वातावरण प्रेमी राज्यसभा राज सभा बलबीर संत बलबीर ने विश्व वातावरण दिवस दा समतोल बनिया रहेगा रुख नाल ही मीह पैण दया संभावना बनिया रडा आनंद सूरत चाह रुख तबाही तो बचा दा मुख्य कारण बणदे गए उन्होंने कहा जलवायु तब्दीली का जिक्र करद कहा कि देश के कई जिले जलवायु तब्दीली मार हेठ हैं समुद्र के न लगते नीवेन शहर भी खतरा हो जाएगा संत सीचेवाल ने कहा कि पंजाब चेती चे फीसदी जंगलों हेठ होना चाहिए पर यह सिर्फ छे फीसदी रह गया है आक्सीजन लैन वास्ते हर मनुखन करीब दस रुखा की लड़ हूँ है पचहत्तर साल पहला जदों देश आजाद होया सी उस वेब च जंगलात हेठ रकबा चाली फीसद से जहड़ा कि हूँ घट के सिर्फ छह फीसदी रह गया उन्होंने सरकार के लोगों ने भी अपील की कि उस सूबे के जंगल बचाओं उन्हें कहा कि अलवी तपश ने पूरे देश के दे सास सुखाए पे ने लगातार तापमान कारण गर्मी बर्दाशत तो बाहर हो रही है संत सीचेवाल ने दस की धरती हेठला पानी लगातार डूंगा हुंदा जा रहा है ते नदियां ते दरिया तेजी नाल प्रदूषित ते सुख रहे हैं इस नु लेके सानू सोचन ते विचारन दी लोड़ है नहीं तो दिन दूर नहीं जदों लोग साफ हवा पानी से धरती तरसणे उन्होंने कहा कि हवा पानी ते तरती प्रदूषण मुक्त रखना साडा मुला फर्ज है ਅਸੀਂ ਨਾ ਤਾਂ ਗੁਰਬਾਣੀ ਦੀ ਮੰਨ ਰਹੇ ਹਾਂ ਨਾ ਹੀ ਵਿਗਿਆਨ ਦੀ ਤੇ ਨਾ ਹੀ ਸੰਵਿਧਾਨ ਦੀ ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਵਿਸ਼ਵ ਵਾਤਾਵਰਣ ਦਿਵਸ ਹੈ ਸੋ ਸਾਰੀ ਦੁਨੀਆਂ ਦੇ ਵਿੱਚ ਇਹ ਦਿਹਾੜਾ এনवायरमेंट ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ ਇਹ ਦਿਹਾੜੇ ਬਣਾਉਣ ਦੀ ਲੋੜ ਕਿਉਂ ਪਈ ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਵਿਸ਼ਵ ਭਰ ਦੇ ਵਿੱਚ ਜਿਹੜਾ ਹੈ ਉਹ ਤਾਪਮਾਨ ਵਧ ਰਿਹਾ ਹਵਾ ਪਾਣੀ ਤੇ ਧਰਤੀ ਪ੍ਰਦੂਸ਼ਿਤ ਹੋ ਰਿਹਾ ਤੇ ਜਿਸ ਤਰ੍ਹਾਂ ਗਰਮੀ ਵਧ ਰਹੀ ਹੈ ਬਹੁਤ ਚਿੰਤਾ ਜ਼ਾਹਰ ਕਰ ਰਹੇ ਆ ਵਿਗਿਆਨੀ ਕਿ ਜੇ ਇਸੇ ਤਰ੍ਹਾਂ ਤਾਪਮਾਨ ਵਧਦਾ ਰਿਹਾ ਤੇ ਫਿਰ ਦੁਨੀਆ ਦੇ ਉੱਤੇ ਦਾ ਬਹੁਤ ਮਾੜਾ ਪ੍ਰਭਾਵ ਪਊਗਾ ਜਿਹੜੇ ਗਲੇਸ਼ੀਅਰ ਸਦੀਆਂ ਤੋਂ ਰਿਜ਼ਰਵ ਦੇ ਵਿੱਚ ਪਾਣੀ ਸਟਾਕ ਆ ਉਹ ਖੁਰਨ ਲੱਗ ਪਣਗੇ ਤੇ ਖੁਰ ਵੀ ਰਹੇ ਆ ਤੇ ਉਹ ਪਾਣੀ ਜਦੋਂ ਸਮੁੰਦਰ ਦੇ ਵਿੱਚ ਆਊਗਾ ਤੇ ਸਮੁੰਦਰ ਜਿਹੜਾ ਹੈਗਾ ਉਹਦਾ ਤਲ ਉੱਚਾ ਹੋ ਜਾਊਗਾ ਜਿਹਦੇ ਨਾਲ ਜਿਹੜੇ ਨੀਵੇਂ ਮੁਲਕਾਂ ਸਮੁੰਦਰ ਦੇ ਕੰਢੇ ਤੇ ਜਾਂ ਸਮੁੰਦਰ ਦੇ ਵਿੱਚ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਹੈ ਮੰਡਰਾ ਰਿਹਾ ਇਸੇ ਵਾਸਤੇ ਹਰ ਵਾਰ ਹਰ ਲਗਾਤਾਰ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ ਹਵਾ ਪਾਣੀ ਤੇ ਧਰਤੀ ਨੂੰ ਬਚਾਓ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੋਊਗੀ ਜੇ এনवायरमेंट ਇਸੇ ਤਰ੍ਹਾਂ ਜਿਹੜਾ ਹੈ ਗਰਮ ਹੁੰਦਾ ਰਿਹਾ ਤੇ ਫਿਰ ਬਹੁਤ ਕਿਉਂਕਿ ਜਦੋਂ ਮਨੁੱਖ ਕੁਦਰਤ ਦੇ ਨਾਲ ਖਲਵਾੜ ਕਰਦਾ ਤੇ ਕੁਦਰਤ ਦੇ ਜਿਹੜੇ ਹੈਗਾ ਸਿਸਟਮ ਹਨ ਉਹਦੀ ਈਕੋਲੋਜੀ ਹੈ ਉਹ ਹਿਲਦੀ ਆ ਉਹਦੇ ਵਿੱਚ ਫਰਕ ਪੈਂਦਾ ਤੇ ਫਿਰ ਬਹੁਤ ਵੱਡੇ ਪ੍ਰਭਰਤ ਆਉਂਦੇ ਆ ਸੋ ਹੜ੍ਹ ਆਉਣਗੇ ਕਾਲ ਪਾਊਗਾ ਸੋਕਾ ਪਾਊਗਾ ਤੇ ਹੋਰ ਇਹੋ ਜਿਹੇ ਆਫਤਾਂ ਆਉਣਗੇ ਆ ਜਿਹੜੀਆਂ ਮਨੁੱਖ ਦੇ ਬਰਦਾਸ਼ਤ ਕਰਨ ਤੋਂ ਬਾਹਰ ਹੋਣਗੀਆਂ ਸੋ ਇਸੇ ਵਾਸਤੇ ਜਿਹੜਾ ਹੈ ਦੁਨੀਆ ਭਰ ਵਿੱਚ ਚੇਤਾਵਨੀ ਵਾਸਤੇ ਕਿ ਆਪਾਂ ਵਾਤਾਵਰਣ ਨੂੰ ਬਚਾਈਏ ਕਿਉਂਕਿ ਹਵਾ ਵਿੱਚ ਅਸੀਂ ਸਾਹ ਲੈਨੇ ਆ ਪਾਣੀ ਪੀ ਕੇ ਜਿਨੇ ਧਰਤੀ ਤੇ ਰਹਨੇ ਆ ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ ਆਪਾਂ ਬਣੇ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੇ ਦਾਈ ਦਾ ਖੇਲੇ ਸਗਲ ਤੱਕ ਜੇ ਵਿਸ਼ਵ ਨੂੰ ਬਚਾਉਣਾ ਹੈ ਖੇਲੇ ਸਗਲ ਜਗਤ ਸਾਰਾ ਸੰਸਾਰ ਖਸਦਾ ਖੇਡਦਾ ਖੁਸ਼ੀਆਂ ਦੇ ਵਿੱਚ ਵਸੇ ਤੇ ਫਿਰ ਸਾਨੂੰ এনवायरमेंट ਨੂੰ ਸਨਮਾਨ ਸਤਕਾਰ ਦੇਣਾ ਪਊਗਾ ਜੋ ਗੁਰਧਾਨਕ ਪਾਸ਼ਾ ਨੇ ਬਾਣੀ ਦੇ ਵਿੱਚ ਦਿੱਤਾ ਪਾਣੀ ਨੂੰ ਗੁਰੂ ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਂ ਤੇ ਜਿਸ ਦਿਨ ਇਹੋ ਜਿਹਾ ਅਸੀਂ ਸਤਕਾਰ ਆਪਣੇ ਪਰਿਆਵਰਣ ਨੂੰ ਦੇਣ ਲੱਗ ਪਏ ਉਹ ਦਿਨ ਪਰਿਆਵਰਣ ਸਾਫ਼ ਹੋਣਾ ਸ਼ੁਰੂ ਹੋ ਜਾਊਗਾ ਤੇ ਜਿਹੜਾ ਵਾਤਾਵਰਨ ਆ ਉਹ ਬੱਜੂਗਾ ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਪਾਣੀ ਨੂੰ ਪ੍ਰਦੂਸ਼ਿਤ ਨਾ ਕਰੀਏ ਜਿਹੜੇ ਪਾਣੀ ਦੇ ਖਜ਼ਾਨੇ ਸਾਡੇ ਕੋਲ ਆ ਉਹਨੂੰ ਸੰਕੋਚਨਾ ਵਰਤੀਏ ਤੇ ਜੋ ਜਿਹੜਾ ਧਰਤੀ ਆ ਇਹਨੂੰ ਅਸੀਂ ਕੈਮੀਕਲਾਂ ਦੇ ਨਾਲ ਸਿੰਜੀ ਦਾਰ ਰਹੇ ਹਾਂ ਬਹੁਤ ਕੁਝ ਦੁਨੀਆ ਭਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜੋ ਗਰੇਨ ਤੇ ਰੂਹ ਜਿਹੜਾ ਹੈ ਉਹ ਲੜ ਰਿਹਾ ਹੈ ਉੱਥੇ ਜਦੋਂ ਉਹ ਬੰਬ ਛਿੱਟੇ ਜਾਂਦੇ ਆ ਜਦੋਂ ਉਹ ਮਗਾਈਲਾ ਡਾਕੀਆਂ ਜਾਂਦੀਆਂ ਤੇ ਉਹ ਜਿਹੜੇ ਧੂਹੇ ਦੇ ਗੁਬਾਰ ਉੱਠਦੇ ਆ ਉਹ ਸਾਰੇ ਇਸੇ ਆਕਾਸ਼ ਦੇ ਵਿੱਚ ਜਾਂਦੇ ਆ ਸੋ ਮਨੁੱਖ ਨੂੰ ਸਮਝਣਾ ਚਾਹੀਦਾ ਕਿ ਧਰਤੀ ਸਾਨੂੰ ਰਹਿਣ ਵਕਤੇ ਦੁੱਤੀ ਆ ਇਹ ਧਰਤੀ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਵਿਰਾਸਤ ਆ ਸਾਡਾ ਫਰਜ਼ ਬਣਦਾ ਕਿ ਇਹਨੂੰ ਸੰਭਾਲੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਸੁਖੀ ਵਸ ਸਕਣ ਸੋ ਸਾਡੀ ਸਾਰਿਆਂ ਦੀ ਡਿਊਟੀ ਆ ਤੇ ਅਸੀਂ ਸਾਰੇ ਰਲ ਕੇ ਦੇ ਕੰਮ ਕਰਾਂਗੇ ਬਾਣੀ ਕਹਿੰਦੀ ਹੈ ਜਿੱਥੇ ਜਾਏ ਬਈ ਇਹ ਭਲਾ ਕਹੀਏ ਦੇਸ਼ ਵਿਦੇਸ਼ ਦੁਨੀਆ ਭਰ ਦੇ ਵਿੱਚ ਅਸੀਂ ਜਿੱਥੇ ਵਸਦੇ ਆ ਸਾਡਾ ਫਰਜ਼ ਬਣਦਾ ਉੱਥੇ ਦੇ এনवायरमेंट ਨੂੰ ਸੰਭਾਲੀਏ ਤਾਂ ਹੀ ਸਾਡਾ ਪਰਖ ਜਿਹੜਾ ਹੈ ਬਚੂਗਾ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਗੁਰੂ ਨਾਨਕ ਦੇ ਬਚਨਾਂ ਤੇ ਚੱਲ ਕੇ ਦੁਨੀਆ ਨੂੰ ਬਚਾਇਆ ਜਾ ਸਕਦਾ ਆਹ ਬਾਬੇ ਨਾਨਕ ਦੀ ਬਾਣੀ ਨੂੰ ਸੁਣੀਏ ਪੜੀਏ ਤੇ ਉਹਦੇ ਤੇ ਅਮਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ